ਸਤਿ ਸ਼੍ਰੀ ਅਕਾਲ ਦੋਸਤੋ, Speed Post Punjabi TV ਦੇ ਪੇਜ ਤੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਤੇ ਅਸੀਂ ਖੜੇ ਹਾਂ ਬਠਿੰਡਾ ਦੀ ਅਜੀਤ ਰੋਡ ਦੀ ਗਲੀ ਨੰਬਰ ਤਿੰਨ ਵਿੱਚ, ਜਿੱਥੇ ਤੁਹਾਨੂੰ ਸਵੇਰੇ ਖਬਰ ਦਿਖਾਈ ਸੀ ਕਿ ਪਾਰਕ ਨੰਬਰ ਇੱਕ ਸੌ ਅਠੱਤੀ ਦੇ ਨਾਲ ਕੁਝ ਜਗ੍ਹਾ ਪਈ ਸੀ ਤੇ ਇਸ ਜਗ੍ਹਾ ਤੇ ਕੁਝ ਲੋਕਾਂ ਵੱਲੋਂ ਆਪਣੀਆਂ ਮਲਕੀਅਤ ਅ, ਦੱਸੀ ਜਾ ਰਹੀ ਸੀ ਤੇ ਇਹਦਾ ਜਿਹੜਾ ਕੇਸ ਚੱਲ ਰਿਹਾ ਸੀ। ਤੇ ਅੱਜ ਜਿਹੜਾ ਕੇਸ ਦਾ ਫੈਸਲਾ ਬੀਤੇ ਦਿਨ ਨਗਰ ਨਿਗਮ ਤੇ ਮੁਹੱਲਾ ਨਿਵਾਸੀਆਂ ਦੇ ਹੱਕ ਵਿੱਚ ਆਇਆ ਤੇ ਅੱਜ ਨਗਰ ਨਿਗਮ ਦੀ ਟੀਮ ਜਿਹੜੀ ਇੱਥੇ ਪਹੁੰਚੀ ਹੈ, ਉਹਨਾਂ ਨੇ ਪਹੁੰਚ ਕੇ ਇਸ ਪਾਰਕ ਦਾ ਜਿਹੜਾ ਕਬਜ਼ਾ ਅ, ਸਾਰਾ ਅ, ਕਬਜ਼ਾ ਛੁਡਾਇਆ ਤੇ ਕਬਜ਼ਾ ਲਿਆ ਗਿਆ ਇਸ ਜਗ੍ਹਾ ਦਾ, ਚਾਰ ਦੀਵਾਰੀ ਕਰਵਾਈ ਜਾ ਰਹੀ ਹੈ। ਤੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਬਠਿੰਡੇ ਦੇ ਅਜੀਤ ਰੋਡ ਦੇ ਪਾਰਕ ਨੰਬਰ ਇੱਕ ਸੌ ਅਠੱਤੀ ਦੀਆਂ ਤੇ ਇਸ ਇਲਾਕੇ ਦੇ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਇਹ ਸੰਘਰਸ਼ ਹੈ, ਕਿੰਨੇ ਸਮੇਂ ਤੋਂ ਇਹ ਜਿਹੜਾ ਸੰਘਰਸ਼ ਚੱਲ ਰਿਹਾ ਸੀ, ਇਹ ਜਿਹੜਾ ਕੇਸ ਹੈ ਤੇ ਜਿਹੜਾ ਕੇਸ ਜਿੱਤੇ ਆ ਉਹਨਾਂ ਦੀ ਕਿੰਨੀ ਕੀ ਖੁਸ਼ੀ ਹੈ, ਉਹ ਆਪਾਂ ਇਸ ਇਲਾਕੇ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਕੁਝ ਪਾਰਕ 'ਚ ਚੱਲਦੇ ਹਾਂ, ਪਾਰਕ ਦੇ ਵਿੱਚ ਕੁਝ ਲੋਕ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ। ਅ ਸਤਿ ਸ਼੍ਰੀ ਅਕਾਲ ਅੰਕਲ ਜੀ, ਪਾਰਕ ਹੁਣ ਤੁਹਾਡੇ ਕਬਜ਼ੇ 'ਚ ਆ ਗਿਆ ਜੀ, ਕੀ ਕਹਿਣਾ ਚਾਹੋਗੇ ਜੀ?
ਸਤਿ ਸ਼੍ਰੀ ਅਕਾਲ ਜੀ।
ਕਿੰਨੇ ਸਮੇਂ ਤੋਂ ਲੱਗੇ ਹੋਏ ਸੀ ਜੀ?
ਇਹ ਵੀਹ ਸਾਲ ਤੋਂ ਲੱਗੇ ਹੋਏ ਆ ਜੀ ਅਸੀਂ।
ਹੂੰ ਇਹ ਕਿਹਨਾਂ ਵੱਲੋਂ ਕੇਸ ਕੀਤਾ ਗਿਆ ਸੀ ਜੀ?
ਇਹ ਕੇਸ ਕਰਿਆ ਸੀ, ਮੈਂ ਨਾਗਰਿਕ ਚੇਤਨਾ ਮੰਚ ਦਾ ਪ੍ਰਧਾਨ ਹਾਂ।
ਹੂੰ
ਕੇਸ ਮੇਰੇ ਨਾਂ ਤੇ ਸੀ, ਇਧਰੋਂ ਪਬਲਿਕ ਕਰਨੀ ਮੈਂ ਲੜੇ, ਕੇਸ ਮੇਰੇ ਨਾਂ ਤੇ ਹੈ, ਗੁਰਦੇਵ ਸਿੰਘ ਸੀਰੀਆ, ਠੀਕ ਹੈ।
ਅੱਛਾ ਜੀ। ਹੂੰ ਹੂੰ ਓਕੇ। ਹੂੰ
ਇਹ ਸਾਨੂੰ ਵੀਹ ਸਾਲ ਹੋ ਗਏ, ਅਸੀਂ ਸੁਪਰੀਮ ਕੋਰਟ ਤੱਕ ਜਾ ਕੇ ਕੇਸ ਲੜੇ।
ਹੂੰ
ਸੁਪਰੀਮ ਕੋਰਟ ਵੀ ਸਾਡੇ ਹੱਕ 'ਚ ਹੋ ਗਿਆ, ਹਾਈ ਕੋਰਟ ਵੀ ਸਾਡੇ ਹੱਕ 'ਚ ਹੋ ਗਿਆ।
ਹੂੰ ਇਹ ਜਗ੍ਹਾ ਕਿੰਨੀ ਸੀ ਟੋਟਲ ਜੀ ਉੱਧਰ?
ਇਹ ਜਗ੍ਹਾ ਬੱਤੀ ਸੌ ਗਜ਼,
ਤੇ ਜਿਹੜੀ ਉਹ ਜਗ੍ਹਾ ਤੇ ਕਬਜ਼ਾ ਦੂਜਿਆਂ ਦਾ ਸੀ ਜੀ, ਉਹ ਅੱਠ ਸੌ ਗਜ਼ ਸੀ ਜੀ।
ਇਹ ਅੱਠ ਸੌ ਗਜ਼ ਹੈ, ਅੱਠ ਸੌ ਗਜ਼।
ਤੇ ਅੱਜ ਜਿਹੜਾ ਕਬਜ਼ਾ ਤੁਸੀਂ ਕੇਸ ਜਿੱਤ ਗਏ ਹੋ, ਕਿੰਨੀ ਕੀ ਖੁਸ਼ੀ ਮਹਿਸੂਸ ਕਰ ਰਹੇ ਹੋ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੈ, ਸਾਰੇ ਮੁਹੱਲੇ ਨੂੰ ਖੁਸ਼ੀ ਹੈ, ਨਾਲ ਲੇਡੀਜ਼ ਤੋਂ ਲਾ ਬੱਚਿਆਂ ਤੋਂ।
ਹੂੰ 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 ਤੇ ਪ੍ਰਸ਼ਾਸਨ ਦਾ ਰੋਲ ਕਿਸ ਤਰ੍ਹਾਂ, ਨਗਰ ਨਿਗਮ ਦਾ ਰੋਲ ਕਿਸ ਤਰ੍ਹਾਂ ਦਾ ਰਿਹਾ ਜੀ?
ਨੇ ਨਗਰ ਨਿਗਮ ਦਾ ਉਹ ਠੀਕ ਰਿਹਾ ਸਾਡੇ ਨਾਲ।
ਹੂੰ ਤੇ ਅੱਜ ਟੀਮ ਆਈ ਉਹਨਾਂ ਦੀ ਨਗਰ ਨਿਗਮ ਦੀ?
ਸਾਡੇ ਅੱਜ ਤੇ ਨਗਰ ਨਿਗਮ ਦੀ ਟੀਮ ਆਈ ਹੈ।
ਅੱਛਾ।
ਸੁਪਰਡੈਂਟ ਹੈ ਨਾ ਪਰਮ ਪ੍ਰਦੀਪ ਸਿੰਘ ਸੁਪਰਡੈਂਟ, ਉਹਨੇ ਸਭ ਤੋਂ ਪਹਿਲਾਂ ਮੈਨੂੰ ਟੈਲੀਫੋਨ ਕਰਿਆ।
ਹੂੰ ਹੂੰ ਹੂੰ
ਕਮਿਸ਼ਨਰ ਨੇ ਉਹਦੀ ਡਿਊਟੀ ਲਾਈ ਸੀ, ਕਮਿਸ਼ਨਰ ਉੱਥੇ ਮਿਲੇ ਸੀ, ਉਹਨੇ ਵਾਅਦਾ ਕਰਿਆ ਜੀ ਪੰਜ ਛੇ ਤਰੀਕ ਨੂੰ ਸ਼ੁਰੂ ਕਰ ਦਿਆਂਗੇ।
ਹੂੰ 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 ਹੂੰ
ਉਹਨੇ ਪੂਰਾ ਵਾਅਦਾ ਕੀਤਾ, ਪੂਰੇ ਵਾਅਦੇ ਤੇ ਸ਼ੁਰੂ ਕਰਿਆ ਕੰਮ। ਕਮਿਸ਼ਨਰ ਸਾਹਿਬ ਨੇ ਕਿਹਾ ਸਾਨੂੰ ਵੀ ਚਾਰ ਵਜੇ ਤੱਕ ਤਾਂ ਚੋਣ ਜਾਬਤਾ ਹੈ, ਪੰਜ ਨੂੰ ਜਾਂ ਛੇ ਨੂੰ ਸ਼ੁਰੂ ਕਰ ਦਿਆਂਗੇ, ਤੇ ਉਸੇ ਮੁਤਾਬਕ ਉਹਨਾਂ ਸ਼ੁਰੂ ਕਰਤਾ।
ਹੂੰ ਹੂੰ ਹੁਣ ਪਾਰਕ ਵੱਡਾ ਹੋ ਗਿਆ, ਖੁਸ਼ੀ ਤਾਂ ਹੋਰ ਵੱਧ ਗਈ ਹੋਊਗੀ ਨਾ।
ਬਹੁਤ ਵੱਡੀ ਖੁਸ਼ੀ ਹੈ, ਬਹੁਤ ਵੱਡੀ ਖੁਸ਼ੀ ਹੈ।
ਹਾਂ, ਤੇ ਇਹਦਾ ਮੇਨਟੇਨੈਂਸ ਦਾ ਕੰਮ ਕਿਹਦੇ ਕੋਲ ਚੱਲ ਰਿਹਾ ਜੀ?
ਹੈਂ,
ਮੇਨਟੇਨੈਂਸ ਜਿਹੜੀ ਹੈ, ਦੇਖਭਾਲ ਕੌਣ ਕਰਦਾ ਜੀ ਇਹਦੀ?
ਦੇਖਭਾਲ ਅਸੀਂ ਕਰਦੇ ਹਾਂ, ਮੈਂ ਕਮੇਟੀ ਦਾ ਪ੍ਰਧਾਨ ਵੀ ਹਾਂ, ਮੈਂਬਰ ਵੀ ਹੈਗੇ ਸਾਡੇ ਸਾਰੇ, ਵਿਸ਼ਵਾਸ ਰੱਖੇ ਸਾਰੇ।
ਅੱਛਾ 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 ਓਕੇ ਓਕੇ, ਠੀਕ ਹੈ।
ਕਮੇਟੀ ਬਣੀ ਵੀ ਸਾਡੀ ਪਾਰਕ ਦੀ, ਪਾਰਕ ਦੀ ਕਮੇਟੀ ਦੇ ਵੀ ਪ੍ਰਧਾਨ ਆ ਮੈਂ, ਨਾਗਰਿਕ ਚੇਤਨਾ ਦਾ ਵੀ ਪ੍ਰਧਾਨ ਹਾਂ।
ਓਕੇ ਓਕੇ ਓਕੇ।
ਮੁਹੱਲੇ ਦੀ ਵੀ ਕਮੇਟੀ ਬਣੀ ਹੈ ਨਾਗਰਿਕ ਚੇਤਨਾ 'ਚ, ਇਹ ਪਾਰਕ ਦੀ ਕਮੇਟੀ ਬਣੀ ਹੈ, ਇਹਦਾ ਵੀ ਪ੍ਰਧਾਨ ਹਾਂ।
ਆ ਲਓ ਜੀ ਦੋਸਤੋ, ਆ ਸਾਡੇ ਨਾਲ ਹੋਰ ਵੀ ਜੁੜੇ। ਹਾਂਜੀ ਸੁਭਾਸ਼ ਜੀ, ਕੀ ਕਹਿਣਾ ਚਾਹੋਗੇ?
ਸਾਨੂੰ ਜੀ ਅੱਜ ਮਹੱਲਾ ਵਾਸੀਆਂ ਨੂੰ ਬਹੁਤ ਖੁਸ਼ੀ ਹੋਈ ਕਿ ਸਾਡਾ ਇਹ ਪਾਰਕ ਹੈ ਜਿਹੜਾ, ਉਹ ਬੜਾ ਵੱਡਾ ਬਣ ਗਿਆ ਤੇ ਬੱਚਿਆਂ ਲਈ ਸਹੂਲਤ ਪੈਦਾ ਹੋ ਗਈ।
ਹੂੰ ਹੂੰ ਹੂੰ
ਸਾਰੇ ਮਹੱਲਾ ਵਾਸੀਆਂ ਨੇ ਬਜ਼ੁਰਗਾਂ ਦੇ ਆਸ਼ੀਰਵਾਦ ਨਾਲ ਬਾਸ ਇਕੱਠੀ ਕਰਕੇ ਹਿੰਮਤ ਨਾਲ ਸਾਰੇ ਘਰ ਜਿਹਦੀ ਹਿੰਮਤ ਸੀ, ਕੋਈ ਚਾਰ ਹਜ਼ਾਰ ਪੰਜ ਹਜ਼ਾਰ ਪੈਸਾ ਇਕੱਠਾ ਕਰਕੇ
ਹੂੰ ਹੂੰ ਹੂੰ
ਵਾਧੇ ਕਰਦੇ ਰਹੇ,
ਅਸੀਂ ਵਕੀਲ ਕੀਤਾ।
ਹੂੰ
ਫਿਰ ਅਸੀਂ ਛੱਡਿਆ ਨਹੀਂ ਖੜਾ। ਖਾਸ ਕਰ ਗੁਰਦੇਵ ਸਿੰਘ ਸਿਵੀਆਂ ਜੀ, ਬਾਹੀਆ ਜੀ, ਮੰਟੂ ਜੀ, ਇਹਨਾਂ ਦਾ ਬਹੁਤ ਯੋਗਦਾਨ ਹੈ, ਜਿਨ੍ਹਾਂ ਨੇ ਮੂਹਰੇ ਲੱਗ ਕੇ ਪੂਰਾ ਐਨ ਸਿਰੇ ਲਾਤਾ ਕੰਮ।
ਹੂੰ ਹੂੰ ਹੂੰ
ਹੁਣ ਸਾਨੂੰ ਬੜੀ ਖੁਸ਼ੀ ਹੈ, ਅਸੀਂ ਖੁੱਲ੍ਹੀ ਹਵਾ 'ਚ, ਹੋਰ ਖੁੱਲ੍ਹੀ ਹਵਾ 'ਚ ਬੈਠ ਕੇ ਆਨੰਦ ਮਾਣਾਂਗੇ।
ਹੂੰ
ਆਨੰਦ ਮਾਣਾਂਗੇ।
ਕਮਿਸ਼ਨਰ ਸਾਹਿਬ ਦਾ ਕਿਸ ਤਰ੍ਹਾਂ ਦਾ ਰੋਲ ਰਿਹਾ ਜੀ?
ਕਾਰਪੋਰੇਸ਼ਨ ਦਾ ਬਹੁਤ ਵਧੀਆ ਰੋਲ ਰਿਹਾ ਜੀ। ਜਦੋਂ ਕੇਸ ਜਿੱਤ ਗਏ
ਬਹੁਤ ਵਧੀਆ ਰੋਲ ਰਿਹਾ,
ਹੂੰ
ਤੇ ਉਹਨਾਂ ਨੇ ਤੁਰੰਤ ਫੌਰੀ ਕਾਰਵਾਈ ਕਰਤੀ ਜੀ।
ਬਹੁਤ ਖੁਸ਼ੀ ਮਨਾਈ ਉਹਨਾਂ ਨੇ ਇਸ ਗੱਲ।
ਬਹੁਤ ਵਧੀਆ ਜੀ।
ਧੰਨਵਾਦ ਜੀ। ਹਾਂ ਦੋਸਤੋ, ਤੁਹਾਨੂੰ ਹੁਣੀ ਸੁਣਾਇਆ ਕਿ ਜਿਹੜੇ ਇਸ ਇਲਾਕੇ ਦੇ ਲੋਕ ਹੈ ਜੋ ਇਸ ਜਗ੍ਹਾ ਲਈ ਸੰਘਰਸ਼ ਕਰ ਰਹੇ ਸੀ, ਅੱਜ ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਹੈ ਕਿ ਜਿਹੜਾ ਵੀਹ ਸਾਲਾਂ ਤੋਂ ਜਿਹੜਾ ਸੰਘਰਸ਼ ਕਰ ਰਿਹਾ ਸੀ ਉਸ ਨੂੰ ਬੂਰ ਪਿਆ ਤੇ ਪ੍ਰਸ਼ਾਸਨ ਦਾ, ਨਗਰ ਨਿਗਮ ਦਾ ਬਹੁਤ ਵੱਡਾ ਯੋਗਦਾਨ ਰਿਹਾ, ਉਹਨਾਂ ਦਾ ਬਹੁਤ ਵਧੀਆ ਕਮਿਸ਼ਨਰ ਸਾਹਿਬ ਦੀ ਸ਼ਲਾਘਾ ਕੀਤੀ ਗਈ ਹੈ, ਸਾਰੀ ਟੀਮ ਦੀ ਸ਼ਲਾਘਾ ਕੀਤੀ ਗਈ ਹੈ ਕਿ ਉਹਨਾਂ ਵੱਲੋਂ ਜਿਹੜਾ ਹੈਗਾ ਇਹ ਬਹੁਤ ਵਧੀਆ ਕੰਮ ਹੈ। ਤੁਰੰਤ ਕੇਸ ਜਿੱਤਣ ਤੋਂ ਬਾਅਦ ਹੀ ਨਗਰ ਨਿਗਮ ਦੀ ਪੂਰੀ ਟੀਮ ਇੱਥੇ ਕਬਜ਼ਾ ਜਿਹੜਾ ਹੈਗਾ ਛੁਡਾਉਣ ਵਾਸਤੇ, ਉਸ ਤੋਂ ਬਾਅਦ ਇਸ ਨੂੰ ਆਪਣੇ ਅੰਡਰ 'ਚ ਕਰਕੇ ਤੇ ਹੁਣ ਇਸ ਜਗ੍ਹਾ ਨੂੰ ਜਿਹੜਾ ਹੈਗਾ ਪੂਰਾ ਨਗਰ ਨਿਗਮ ਵੱਲੋਂ ਡਿਵੈਲਪ ਕੀਤਾ ਜਾਏਗਾ ਤੇ ਇਹ ਸਾਰਾ ਪਾਰਕ ਫਿਰ ਇੱਕ ਜਿਹੜਾ ਵੱਡਾ ਪਾਰਕ ਹੋ ਜਾਏਗਾ ਲੋਕਾਂ ਦੀ ਸਹੂਲਤਾਂ ਲਈ, ਇਸ ਇਲਾਕੇ ਦੀ ਸਹੂਲਤਾਂ ਲਈ ਬਹੁਤ ਵਧੀਆ ਜਿਹੜਾ ਪਾਰਕ ਇਹ ਤਿਆਰ ਕੀਤਾ ਜਾ ਰਹੂਗਾ। ਤੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਕਿ ਪਾਰਕ ਦੀਆਂ, ਕਿ ਇਹ ਜਿਹੜੀ ਇਹ ਜਗ੍ਹਾ ਹੈਗੀ ਤਕਰੀਬਨ ਅੱਠ ਸੌ ਗਜ ਜਗ੍ਹਾ ਸੀ ਜਿਹਦਾ ਇਹ ਮਸਲਾ ਜਿਹੜਾ ਚੱਲ ਰਿਹਾ ਸੀ ਪਿਛਲੇ ਵੀਹ ਸਾਲਾਂ ਤੋਂ। ਇਸ ਇਲਾਕੇ ਦੇ ਤੇ ਕਮੇਟੀ, ਪਾਰਕ ਕਮੇਟੀ ਹੈ, ਉਹ ਕਾਫੀ ਸੰਘਰਸ਼ ਲੜ ਰਹੀ ਸੀ। ਉਹਨਾਂ ਵੱਲੋਂ ਜਿਹੜਾ ਇਹ ਕੇਸ ਲੜਿਆ ਜਾ ਰਿਹਾ ਸੀ ਤੇ ਅੱਜ ਉਹ ਜਿਹੜੀ ਕੇਸ ਦੀ ਸਾਰੇ ਪਾਸੋਂ ਜਿਹੜਾ ਕੇਸ ਉਹ ਜਿੱਤ ਗਏ ਨੇ ਤੇ ਅੱਜ ਜਿਹੜਾ ਪਾਰਕ ਹੈ ਇਹ ਵੱਡਾ ਹੋ ਗਿਆ ਤੇ ਅੱਜ ਖੁਸ਼ੀ ਦਾ ਮਾਹੌਲ ਹੈ ਤੇ ਸਾਰੇ ਹੀ ਅਧਿਕਾਰੀਆਂ ਦਾ ਧੰਨਵਾਦ ਕੀਤਾ ਜਾ ਰਿਹਾ। ਤੁਹਾਨੂੰ ਦਿਖਾ ਦਿੰਦੇ ਹਾਂ ਪਾਰਕ ਬਹੁਤ ਹੀ ਵਧੀਆ ਜਿਹੜਾ ਡਿਵੈਲਪ ਕੀਤਾ ਹੋਇਆ ਹੈਗਾ ਤੇ ਇਹ ਜਿਹੜਾ ਜਿਹੜੀ ਅੱਠ ਸੌ ਗਜ ਹੈ ਇਹ ਵੀ ਪਾਰਕ ਵੱਲੋਂ ਨਗਰ ਨਿਗਮ ਵੱਲੋਂ ਡਿਵੈਲਪ ਕੀਤਾ ਜਾਣਾ ਹੈਗਾ। ਤੇ ਤੁਹਾਨੂੰ ਦੱਸ ਦਈਏ ਕਿ ਕੁਝ ਸ਼ਹਿਰ ਦੇ ਅੰਦਰ ਕੁਝ ਇਹੋ ਜਿਹੀ ਜਗ੍ਹਾ ਹੈਗੀ ਹੈ ਜਿੱਥੇ ਸਰਕਾਰ ਵੱਲੋਂ ਜਿਹੜੇ ਪਾਰਕ ਜਿਹੜੇ ਅਲਾਟਮੈਂਟ ਕੀਤੇ ਗਏ ਸੀ, ਪਰ ਲੋਕਾਂ ਵੱਲੋਂ ਕਿਤੇ ਨਾ ਕਿਤੇ ਉਹਨਾਂ ਨੂੰ ਕਬਜ਼ਿਆਂ ਵਿੱਚ, ਜਗ੍ਹਾ ਕਬਜ਼ਿਆਂ 'ਚ ਲੈ ਕੇ ਰੋਲੇ ਚੱਲ ਰਹੇ ਨੇ ਤੇ ਪਹਿਲਾਂ ਵੀ ਕੁਝ ਪਾਰਕਾਂ ਦੇ ਰੋਲੇ ਚੱਲ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਪਾਰਕ ਨੰਬਰ ਜਿਹੜਾ ਇੱਕ ਸੌ ਅਠੱਤੀ ਗਲੀ ਨੰਬਰ ਤਿੰਨ ਤੇ ਤੇ ਛੇ ਦੇ ਵਿਚਾਲੇ ਪਾਰਕ ਹੈ ਤੇ ਅੱਜ ਇਸ ਇਲਾਕੇ ਦੇ ਲੋਕਾਂ ਵਿੱਚ ਕਾਫੀ ਖੁਸ਼ੀ ਹੈ ਕਿ ਉਹਨਾਂ ਨੂੰ ਇੱਕ ਪਾਰਕ ਬਹੁਤ ਵੱਡਾ ਜਗ੍ਹਾ ਜਿਹੜੀ ਮਿਲ ਗਈ ਹੈ ਤੇ ਪਾਰਕ ਡਿਵੈਲਪ ਹੋ ਗਿਆ ਹੈ। ਤੇ ਮੈਨੂੰ ਦਿਓ ਇਜਾਜ਼ਤ, ਧੰਨਵਾਦ ਜੀ।